ਆਈ ਆ ਰੱਖੜੀ ਬੰਨਣ ਆਈ ਆ ਏਅਰਪੋਰਟ ਪਰ, ਕਹਿੰਦੀ ਵੀਰੇ ਦੀ ਰੱਖੜੀ ਬੰਨ੍ਹਣੀ, ਮੈਂ ਕਿਹਾ ਭਾਈ ਆ ਜਾ।
ਦੇਖੋ ਇੱਧਰ ਨੂੰ।
ਵੈਸੇ ਟੂਰ ਦਾ ਮਜ਼ਾ ਆ ਰਿਹਾ, ਵਿੱਚੇ ਬਰਸਾਤ, ਵਿੱਚੇ ਲੰਗਰ ਪਾਣੀ। ਜਦ ਹਲੇ ਸਿਰੇ ਪਹੁੰਚ ਕੇ ਕਿਆ ਹੋਊਗਾ, ਪਹਿਲੇ ਹੀ ਇੰਨਾ ਨਜ਼ਾਰਾ ਆ ਰਿਹਾ ਹਲੇ। ਬੰਤ ਭਾਈ, ਮੈਂ ਤਾਂ ਕਹਿੰਦਾ ਚੱਲ ਟਿਕਟਾਂ, ਹਲੇ ਮੌਕਾ ਹੈਗਾ।
ਅੱਛਾ ਜੀ।
ਅਸੀਂ ਕਰਾ ਦਿੰਦੇ ਟਿਕਟਾਂ, ਨਾਲੇ ਚੱਲ।
ਕੋਈ ਨਹੀਂ, ਸਬੱਬ ਬਣਾਊ ਮਹਾਰਾਜ, ਫਿਰ ਚੱਲਦੇ ਕੋਈ।
ਲਓ ਜੀ, ਸਾਡੀ ਹੁਣ ਤਿਆਰੀ ਹੈ ਜਾਣ ਦੀ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ।
ਜੇ ਮੈਂ ਇਕੱਲਾ ਚੱਲੀ ਨਾ, ਫਿਰ ਤੁਸੀਂ ਕਹਿਣਾ ਨਿੰਮੇ ਨੂੰ ਨਾਲ ਲੈ ਕੇ ਜਾਣਾ, ਤਾਂ ਫਿਰ ਨਿੰਮੇ ਨੂੰ ਅਸੀਂ ਨਾਲੇ ਲੈ ਕੇ ਚੱਲੇ ਹਾਂ। ਉਧਰ ਬੀਬੀ ਨਾ ਦੂਰ ਤੋਂ ਖੜੀ ਆਸ਼ੀਰਵਾਦ ਦੇ ਰਹੀ ਆ।
ਹਾਂ।
ਕਰੀ ਬੀਬੀ ਉਦਾਂ ਹੀ, ਏਦਾਂ ਹੀ ਕਰਦੇ ਬਸ।
ਕਰਦੇ ਆ।
ਹਾਂ ਹਾਂ, ਅੰਮ੍ਰਿਤਸਰ ਤੇ। ਉਹ ਨਿੰਮੇ ਦਾ ਬਾਪੂ ਪਿਆ, ਕਹਿੰਦਾ ਅੰਮ੍ਰਿਤਸਰ ਤੇ ਜਾਣਾ, ਕਿੱਧਰ ਨੂੰ? ਇੱਧਰ ਨੂੰ ਦਿਖੂਗਾ, ਇਹ ਆ ਪਿਆ।
ਅੱਜ ਕੱਖ ਵਢਾ ਲਿਆ ਸਾਜਰੇ।
ਅੱਛਾ, ਉਹ ਨਹੀਂ, ਉਹਨੇ ਕਿੰਨੀ ਕੁ ਵਾਰ ਕਰਨਾ?
ਹੁਣ ਕਿੰਨੀ ਪਹਿਲਾਂ।
ਇਹ ਤਾਂ ਤੀਏ ਦਿਨ ਤੇਰੇ ਤੁਰਿਆ ਰਹਿੰਦਾ। ਇੱਕ ਵਾਰ ਹੁੰਦਾ, ਦੋ ਵਾਰ ਹੁੰਦਾ ਸ਼ਗਨ। ਇਹ ਤਾਂ ਦਾਦੇ ਮੈਂ ਹੁਣ ਜਦੋਂ ਜੇ ਤੁਰਿਆ ਰਹਿੰਦਾ। ਚੱਲ ਹੁਣ ਚੱਲੀਏ, ਬਾਏ ਬਾਏ ਬੀਬੀ। ਚੱਲ ਭਾਈ, ਮੈਂ ਨਿੰਮੇ ਦਾ ਬੈਗ ਮੈਂ ਹੀ ਚੱਕ ਲਿਆ ਤਾਂ ਮੈਂ ਲਿਆ ਤਾਂ ਉਹਦੇ ਫਿਰ ਨਿੰਮੇ ਦਾ 8 ਕਿਲੋ weight ਦਾ, ਫਿਰ ਪੂਰਾ weight ਕਰਿਆ, ਹੁਣ ਸਾਰਾ ਫਿੱਟ ਹੈ। ਤੇ ਅੱਜ ਸਾਨੂੰ ਬੰਤ ਬਾਈ ਛੱਡਣ ਚੱਲਿਆ ਤੇ ਗੱਡੀ ਲਿਆਉਂਦੇ ਆ।
ਹਾਂ
ਹਾਂ ਹਾਂ ਹਾਂ, ਮੈਂ ਉਹਨੂੰ ਭੇਜ ਦੇ, ਮੈਂ ਗੱਡੀ ਲਿਆਉਂਦਾ, ਇਹਨੂੰ ਆਪਾਂ ਟੇਚੀ ਟੂਚੀ ਇੱਥੇ ਲੈ ਕੇ ਆਉਂਦੇ।
ਹਾਂ ਬਾਈ।
ਠੀਕ ਹੈ।
ਹਾਂ ਹਾਂ ਬਾਈ।
ਮੈਂ ਆਲਾ ਪਾਸਪੋਰਟ ਵਗੈਰਾ ਤੇਰਾ ਇਹਦੇ ਚ ਪਾ ਲਾ,
ਠੀਕ ਆ।
ਇਹਨੂੰ ਪਾ ਲਾ ਪੱਟਾ ਫਿਰ ਗਲ ਦੇ ਵਿੱਚ, ਤੂੰ ਵੀ ਫਿਰ ਬਾਹਰ ਵਾਲਾ ਲੱਗੂਗਾ ਨਾ।
ਹਾਂ,
ਹਰੇਕ ਨੇ ਗਲ ਚ ਪਾਈ ਹੋਇਆ ਤਾਂ ਨਿੰਮਾ ਵਿਚਾਰਾ ਏਦਾਂ ਹੀ ਘੁੰਮਦਾ ਹੁੰਦਾ।
ਕੋਈ ਨਹੀਂ।
ਹਾਂ, ਇਹ ਪਾ ਕੇ ਮੂਹਰੇ ਪਾ ਲੈ ਇੱਥੇ, ਉੱਪਰ ਤੇ ਲਾ ਦੇ ਜਿੱਪ, ਵਿੱਚੇ ਭਾਵੇਂ ਮੋਬਾਈਲ ਪਾ ਲਈ।
ਮੋਬਾਈਲ ਵੀ ਪਾ ਲੂੰਗੇ, ਬਾਅਦ ਚ ਪਾ ਲੂੰਗੇ।
ਹਾਂ,
ਉਹ ਪਾ ਹੀ ਲੈਂਦੇ ਹਨਾ।
ਕਿਆ ਚੀਜ਼ ਪਾ ਲਾ, ਪਾਉਣਾ ਜੇ।
ਉਹ ਮੈਂ ਆ ਵੀ ਕਿੱਥੇ ਪਾਉਣਾ ਪੈਣਾ।
ਹਾਂ, ਇੱਧਰ ਪਾ ਲਾ, ਹਾਂ ਪਾ ਲਾ। ਅੱਜ ਬਰਸਾਤ ਪੈ ਰਹੀ ਹੈ, ਬੰਦੇ ਵੀ ਘੱਟ ਆਏ ਅੱਜ, ਤੇ ਉਹ ਵਿੱਚ ਕਿਤੇ ਜ਼ਿਆਦਾ ਹੋ ਜਾਂਦੇ ਫਿਰ ਹਟ ਜਾਂਦੇ ਆ ਉਹ। ਬੀਬੀ ਇੱਧਰ ਬੈਠੀ ਰੇ ਕਰਾ ਕੇ ਮਾੜਾ ਗੌਰ ਰੱਖੇ ਕਰੀ। ਹੁਣ ਤੈਂ ਸਾਡੇ ਘਰ ਦੀ ਗੌਰ ਰੱਖਣੀ ਆ, ਮੈਂ ਨਿੰਮੇ ਦੀ ਗੌਰ ਰੱਖੂੰਗਾ।
ਆਇਆ ਤਾਂ ਜੀ ਨਹੀਂ ਲੱਗਦਾ ਤਾਂ ਹੀ ਮਗਰ ਮਗਰ।
ਮੈਂ ਕੱਲ ਰੋਣ ਲੱਗ ਗਈ।
ਕਿਉਂ?
ਕਹਿੰਦੀ ਜਾ ਨਾ, ਮੇਰਾ ਜੀ ਨਹੀਂ ਲੱਗਣਾ।
ਨਾਲੇ ਲੈ ਚੱਲ ਬੈਗ 'ਚ ਪਾ ਕੇ।
ਉਹਦੇ ਕਾਂਟੇ ਪਵਾ ਲਿਆ ਜੀ ਹੁਣ।
ਕਾਂਟੇ ਪਵਾਤੇ ਚਾਚੇ, ਫਿਰ ਸੋਨੇ ਦੇ ਪਾ ਕੇ ਦੇ।
ਹੂੰ। ਸੋਨੇ ਦੇ ਕਹਿੰਦੇ ਮੇਰਾ ਕੰਨ ਵੱਢ ਲੂੰਗਾ।
ਲੈ।
ਪੁੱਛ ਲੈ ਇਹਨੂੰ ਪੁੱਤ, ਤੈਨੂੰ ਕਿਹਾ ਨਹੀਂ ਸੋਨੇ ਦੇ ਪਾਉਣੇ ਹਨਾ, ਪਾਉਣੇ ਨਹੀਂ?
ਹਾਂ ਹਾਂ ਹਾਂ, ਆਪੇ ਕਹੀ ਜਾਂਦਾ ਪਾਉਣੇ ਨਹੀਂ, ਆਪੇ ਦੇ ਨਿੰਮਾ ਆਪੇ ਆਪੇ ਮੁਕਰਾਈ ਜਾਂਦਾ ਉਹਨੂੰ।
ਨਹੀਂ ਨਹੀਂ, ਪਾਉਣੇ ਆ ਸੋਨੇ ਦੇ। ਨਹੀਂ ਨਹੀਂ ਬਾਈ, ਇੱਕ ਆਪੇ ਕਹਿੰਦੀ ਤੇ ਇੱਕ ਦਿਨ ਇਹਨੂੰ ਕਹਿੰਦੇ ਤੈਨੂੰ ਲੱਖ ਦੀਆਂ ਸੋਨੇ ਦੇ ਆ ਪਵਾ ਦਿੰਨੇ।
ਹਾਂ, ਅੱਛਾ
ਕਹਿੰਦੀ ਮੇਰਾ ਕੋਈ ਕੰਨ ਵੱਢ ਲੈ ਜਾਊਗਾ, ਮੈਂ ਨਹੀਂ ਪਾਉਣੇ ਹੈਗੇ।
ਅੱਛਾ।
ਹੈਂ।
ਮੈਂ ਪੰਜਾਬ ਤੱਕ ਟੀਚੇ ਚੱਕ ਲਏ। ਮਹਿਕ ਗੱਡੀ ਲੈਣ ਗਿਆ ਥਾਰ, ਬੰਤ ਬਾਈ ਸਾਨੂੰ ਛੱਡ ਕੇ ਆਊਗਾ ਅੱਜ। ਦੋ ਹੀ ਟੇਚੀਆਂ, ਇੱਕ ਆਹ ਲੈਪਟਾਪ ਹੈ, ਇੱਕ ਆਹ ਮੇਰਾ ਪਿੱਠੂ ਹੈਗਾ।
ਅੱਛਾ ਉਹ
ਲੈਪਟਾਪ ਆ, ਸਾਰਾ ਸਮਾਨ ਚੱਕ ਲਿਆ। ਲੈ ਫੜ।
ਨਿੰਮੇ ਚੱਲ ਵੀ ਚੱਲ, ਚੱਲ ਵੀ ਚੱਲ, ਖੁੱਡੇ ਚੱਲ ਖੁੱਡੇ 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 ਖੁੱਡੇ। ਬੰਤ ਭਾਈ, ਮੈਂ ਤਾਂ ਕਹਿੰਦਾ ਚੱਲ ਟਿਕਟਾਂ, ਹਾਲੇ ਮੌਕਾ ਹੈਗਾ।
ਅੱਛਾ ਜੀ।
ਅਸੀਂ ਕਰਾ ਦਿੰਦੇ ਟਿਕਟਾਂ, ਨਾਲੇ ਚੱਲ। ਹਾਂ
ਬਾਬਾ ਯਾਰ ਵਿੱਚ ਕਰ
ਕੋਈ ਨਹੀਂ, ਸਬੱਬ ਬਣਾਉ ਮਾਰਾ, ਫੇਰ ਚੱਲਦੇ ਹਾਂ, ਕੋਈ ਨਹੀਂ।
ਹਾਂ, ਬਾਰੀ ਹਾਂ ਤੁਹਾਡੇ ਲਈ ਖੁੱਲੀ ਬਈ।
ਮੇਰੀ ਖੁੱਲੀ ਹੋਣੀ ਆ। ਜੇ ਮਾਰਾ ਸਬੱਬ ਬਣਾਊਗਾ, ਹੁਣ ਚੱਲਦੇ ਆਪਾਂ ਫਿਰ।
ਬਾਬਾ ਤਾਂ ਮਿੰਟਾਂ 'ਚ ਤਿਆਰ ਹੋ ਗਿਆ ਬਾਈ।
ਹੈਂ,
ਬਾਬਾ ਜਦ ਆਪਾਂ ਛੱਡ ਕੇ ਮਿੰਟਾਂ 'ਚ ਤਿਆਰ ਹੋ ਗਿਆ।
ਫਿਰ ਇਹਨੇ ਤਾਂ ਫੁਰਤੀਆਂ ਕਹਿੰਦੇ ਆ।
ਹਾਂ।
ਮੇਰੀ ਤਿਆਰੀ ਬਾਕੀ ਸਾਰੇ ਹੀ ਮੰਨਦੇ ਆ।
ਹਾਂ
ਹੂੰ।
2 ਮਿੰਟ ਲਾਈ ਤੇ ਪੱਗ ਬੰਨਣ ਨੂੰ, ਬਾਕੀ ਸਾਰਾ ਕੁਝ ਮਿਲਾ ਕੇ ਵਿੱਚ ਜਿਵੇਂ ਨਹਾਉਣਾ ਨੂਣਾ, ਫਰੈਸ਼ ਹੋਣਾ, 20 ਕੁ ਮਿੰਟ 'ਚ ਮੈਂ ਸੈੱਟ ਕਰ ਦਿੰਦਾ।
ਹਾਂ, ਸਾਰਾ
ਫੇਰ
ਸਾਡਾ ਇਸ ਵਾਰੀ 8 ਬੰਦੇ ਦਾ ਗਰੁੱਪ ਹੈ ਤੇ ਐਂ ਘੇਰਾ ਬਣ ਕੇ ਐਂ ਇਕੱਠੇ ਹੋਣਾ ਇੱਕ ਜਗ੍ਹਾ।
ਹੂੰ।
ਇਹ ਉਲਟਾ ਹੋਇਆ ਬਾਈ।
ਪੂਰੇ ਪੰਜਾਬ 'ਚੋਂ ਇਕੱਠੇ ਹੋ ਰਹੇ ਆ।
ਐ ਨਾ ਅਸੀਂ ਇੱਧਰ ਤੋਂ ਉੱਧਰ ਨੂੰ ਜਾਂਦੇ ਹੁੰਦੇ ਆ, ਅਸੀਂ ਉੱਧਰ
ਹਾਂ,
ਉੱਧਰ ਤੇ ਇੱਧਰ ਨੂੰ ਆਉਂਦੇ
ਤੇ ਇੱਧਰ ਨੂੰ ਆ ਰਹੇ ਬੰਦੇ।
ਅੱਛਾ ਜੀ, ਕਿੱਧਰੋਂ ਕਿੱਧਰੋਂ ਆ ਰਹੇ ਬੰਦੇ?
ਮੋਹਾਲੀ ਤੋਂ, ਫਤਿਹਗੜ੍ਹ ਸਾਹਿਬ ਤੋਂ, ਫਿਰ ਇੱਕ
ਆਏ ਕਿਹੜਾ ਕੱਢਦਾ ਬਾਪਾ ਤੇ ਬਸ ਆਏ ਨੂੰ ਆਏ ਨੂੰ ਆਏ ਨੂੰ ਆ ਗਿਆ ਬਸ।
ਹਾਂ ਹਾਂ।
ਖਰੜ ਤੋਂ, ਇੱਕ ਬੰਦੇ ਦਾ ਪਤਾ ਨਹੀਂ ਕਿੱਥੇ, ਕਿ ਦਿੱਲੀ ਤੋਂ ਵੀ ਆ ਰਿਹਾ, ਉਲਟੇ ਪਾਸੇ ਤੇ ਇੱਧਰ ਨੂੰ ਆ ਰਿਹਾ।
ਅੱਛਾ ਜੀ, ਅੱਛਾ ਜੀ, ਉਹ ਤਾਂ ਲਾਡੀ ਦਾ ਹੀ ਫੋਨ ਆਇਆ ਸੀ ਮੈਨੂੰ।
ਹਾਂ, ਪਿੰਡ ਕੌਣ ਹੋਇਆ?
ਓਹੋ।
92 92 ਗੱਡੀਆਂ ਇਕੱਠੀਆਂ ਹੋ ਗਈਆਂ। ਸਾਡਾ 0092, ਇੱਧਰ 92 92 ਨੇ ਸੀ।
ਹਾਂ,
ਹੂੰ।
ਤੇ ਇਹ ਗੱਡੀ 'ਚ ਸਮਾਨ ਸ਼ਿਫਟ ਹੋਣਾ ਆਪਣਾ, ਇਹਨੂੰ ਉੱਪਰੋਂ ਰੱਖਿਆ ਹੋਇਆ ਨਹੀਂ ਹੈਗਾ ਯਾਰ।
ਇਹਦੀ ਡਿੱਗੀ 'ਚ ਆ ਜਾਣਾ ਮੈਨੂੰ ਲੱਗਦਾ।
ਨਹੀਂ ਡਿੱਗੀ ਜਿਹਨੂੰ ਗੈਸ ਵਾਲੀ ਹੋਣੀ ਹੈ।
ਇਹਦੇ ਤੁਸੀਂ ਪੂਰੇ ਪੂਰੇ, ਇਹ ਤਾਂ ਚਾਰ ਬੰਦੇ ਪਹਿਲੇ ਲਈ ਬੈਠਾ।
ਨਹੀਂ, ਚਾਰ ਨਹੀਂ, ਤਿੰਨ ਤਿੰਨ ਹੈ
ਹੋਰ ਚਾਰ ਹੈ, ਉਹਦੇ ਗੰਜਾ ਬੈਠਾ ਇੱਧਰ।
ਇੱਕ ਮੂਹਰੇ ਬੈਠਾ ਹੋਰ ਬਾਈ,
ਯਾਰ, ਦੋ ਤਿੰਨ ਜਣੇ ਇਹ,
ਚਾਰ ਜਾਣੇ ਆ, ਦੇਖ ਅੰਨਾ ਹੋਇਆ ਤੂੰ।
ਚਾਰ ਜਣੇ ਆ ਬਾਈ।
ਚਾਰ ਜਣੇ ਇੱਕ ਬੱਚੇ ਬੈਠ ਜੂਗੇ ਨਾ ਨਾਲ ਡਰਾਈਵਰ ਸਾਨੇ, ਚਾਰ ਜਣੇ, ਡਰਾਈਵਰ ਨੇ ਥੋੜੀ ਜਾਣਾ, ਡਰਾਈਵਰ ਨੇ ਤਾਂ ਵਾਪਸ ਮੁੜ ਆਉਣਾ।
ਇੱਕ ਡਰਾਈਵਰ ਹੈ। ਅੱਛਾ, ਦੋ ਬੰਦੇ ਬੈਠਣਗੇ ਬਹਿ ਗੱਡੀ 'ਚ।
ਹੂੰ ਹੂੰ ਹਾਂ ਹਾਂ। ਜਿਹੜਾ ਅਸੀਂ ਜਾਣਾ ਹੁਣ ਅੰਮ੍ਰਿਤਸਰ ਤੋਂ ਜਾਣਾ, ਤੇ ਜਿਹੜੀ ਸਾਡੀਆਂ ਟੈਕਸੀਆਂ ਹੋਈਆਂ ਉਹ 6000 ਦੀਆਂ ਹੋਈਆਂ, ਤਿੰਨ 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 ਹਜ਼ਾਰ ਦੀਆਂ। ਮੋਹਾਲੀ ਤੋਂ ਬੰਦੇ ਨੂੰ ਚੱਕਣਾ, ਜੇ ਮੋਹਾਲੀ ਦੇ ਜਗਦੀਪ ਨੂੰ ਚੱਕਿਆ, ਲਾਡੀ ਭਾਜੀ ਨੂੰ ਘਰ ਤੇ ਚੱਕਿਆ, 500 ਰੁਪਏ ਵੱਧਾ ਦੇ ਦਿੱਤਾ ਹੋਰ। ਐ ਮੁੱਛਾਂ ਦੇਖੋ ਮੁੰਡੇ ਦੀਆਂ, ਮੁੱਛਾਂ ਦੇਖਣ ਵਾਲੀਆਂ ਮੁੰਡੇ ਦੀਆਂ।
ਹੂੰ।
ਹੈਂ, ਗੁਲਾਬੀ ਬਣਿਆ ਫਿਰਦਾ।
ਓ ਯੈਸ,
ਸਤਿ ਸ਼੍ਰੀ ਅਕਾਲ ਬਾਬਾ ਜੀ।
ਮੁੱਛਾਂ ਦਿਖਾ ਪਹਿਲਾਂ ਤਾਂ।
ਦੇਖੋ ਜੀ ਦੇਖੋ।
ਹਾਂ, ਮੁੱਛਾਂ ਪੂਰੀਆਂ ਖੜੀਆਂ ਕਰੀ ਫਿਰਦਾ।
ਹਮੇਸ਼ਾ ਪੂਰੇ ਤਾਅ ਚ ਆ ਬਈ ਤੂੰ।
ਮੁੱਛ ਬਾਈ, ਜੇ ਮੁੱਛ ਨਹੀਂ ਤਾਂ ਕੁਛ ਨਹੀਂ ਹੈਗਾ।
ਮੂਛ ਨਹੀਂ ਤਾਂ ਕੁਛ ਨਹੀਂ।
ਹੂੰ।
ਬਿਲਕੁਲ ਸਹੀ ਗੱਲ ਹੈ। ਬੰਤ ਬਈ, ਨਾਲ ਹੀ ਚੱਲ ਪੈਣਾ ਤਾਂ।
ਹੂੰ ਹੂੰ
ਹੋਰ
ਅਸੀਂ
ਨਹੀਂ ਭਰਾ, ਫੇਰ
ਹੈ।
ਅਸੀਂ ਤਾਂ ਆਪ ਕਹਿਣਾ ਵੀ ਨਾਲ।
ਮੈਂ ਮਾਰੇ ਫੇਰ ਸਬੱਬ ਬਣਾਊਗਾ, ਫੇਰ ਚੱਲਾਂਗੇ।
ਹਾਂ
ਉਹ ਕਹਿੰਦਾ ਅਗਲੀ ਵਾਰੀ ਗੱਡੀ ਵਿੱਚ ਜਾਣਾ ਹੁਣ।
ਹੁਣ ਅਚਨਚੇਤ ਪ੍ਰੋਗਰਾਮ ਜਾਂ ਸਾਲਾ ਫਿਰ ਸੈੱਟ ਨਹੀਂ ਆਉਂਦਾ।
ਹਾਂ ਹਾਂ ਹਾਂ।
ਕੁਲਦੀਪ ਬਾਈ ਵੀ ਸਾਡੇ ਨਾਲ ਜਾ ਰਿਹਾ, ਇੱਧਰ ਮਨਿੰਦਰ ਬਾਈ ਸਾਡੇ ਨਾਲ ਜਾ ਰਿਹਾ। ਲਾਉਣਗੇ ਰੌਣਕਾਂ ਹੁਣ ਅੱਜ ਥਾਈਲੈਂਡ ਦੇ ਵਿੱਚ। ਲੈ ਬਾਈ, ਕਰਾ ਦੇਣੇ ਟਿਕਟ ਜੇ ਆਣਾ ਨਾਲ।
ਨਹੀਂ ਸਰ।
ਹਾਂ।
ਨਿੰਮੇ ਲੈ ਜਾ ਬਸ, ਇਹੀ ਲੱਖਾਂ ਨਾਲ ਦਾ।
ਅੱਛਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਅਸੀਂ ਦੋ ਬੰਦੇ ਦੀ ਵੇਟ ਕਰ ਰਹੇ ਹਾਂ, ਲਾਡੀ ਭਾਜੀ ਆ ਰਿਹਾ, ਇੱਕ ਜਗਦੀਪ ਆ ਰਿਹਾ।
ਅੱਛਾ।
ਰਸਤੇ 'ਚ ਆਂਦੇ ਆ, ਪਹੁੰਚਣੇ ਵਾਲੇ ਹੀ ਆ।
ਰਸਤੇ 'ਚ ਤੈਅ ਸਮੇਂ ਤੋਂ ਅਸੀਂ ਇੱਕ ਘੰਟਾ ਲੇਟ ਹੋ ਗਏ ਹੁਣ।
ਦਰਬਾਰ ਸਾਹਿਬ?
ਨਹੀਂ, ਅੰਮ੍ਰਿਤਸਰ ਤੇ ਫਲਾਈਟ ਆ ਜੀ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਲਾਡੀ ਭਾਜੀ ਹੁਣੇ ਵੀ ਆ ਗਏ ਉੱਧਰ। ਹਾਂ,
ਇੱਕ ਤਾਂ ਉੱਥੇ ਭੈਣ ਹੈ ਵੀ ਗੋਆ ਘਰ ਦਾ।
ਲਾਡੀ ਭਾਜੀ ਵੀ ਉੱਧਰ।
ਕੀ ਹਾਲ ਹੈ ਜੀ?
ਵਧੀਆ ਜੀ ਵਧੀਆ।
ਪੱਗ ਬੜਾ ਘੈਂਟ ਬੰਨਿਆ
ਬਾਦੀ ਬੰਨ ਲਈ ਤਾਂ ਕਿਤੇ
ਬਾਬਾ ਬੰਤ ਸਿੰਘ ਜੀ।
ਛੋਟਾ ਛੋਟਾ ਬਾਬਾ ਗਿਆ।
ਬੰਤ ਬਾਈ ਵੀ ਚੱਲਿਆ ਨਾਲੇ।
ਕਹਿੰਦਾ ਮੈਂ ਬਾਈ ਚੱਲਿਆ ਨਾਲ। ਮੰਨੋ ਤੁਸੀਂ।
ਉੱਚੀ ਰੱਖ ਆਪਣੇ।
ਯਾਰ ਕੋਈ ਨਹੀਂ, ਮੈਂ ਛੱਡਣ ਆਇਆ ਤੁਹਾਨੂੰ।
ਹੁਣ ਤੇਰਾ ਸਰੀਰ
ਛੱਡਣ ਆਇਆ ਸਾਨੂੰ, ਛੱਡਣ ਆਇਆ ਮਾੜਾ ਟੇਚਨ ਟੂਚੇ ਚੱਕ। ਹਾਂ,
ਭੇਜਣ ਵਾਲਾ ਤਾਂ ਕੋਈ ਨਹੀਂ ਹੈ, ਸਾਰੇ ਬਸ।
ਆਹ ਠੀਕ ਆ ਜਗਾੜ ਆਹ ਵਾਲਾ।
ਹਾਂ,
ਚੱਲ ਰੱਖ ਉੱਪਰ।
ਉੱਪਰ ਬੰਨ ਲੋ, ਉੱਪਰ ਬੰਨ ਲੋ।
ਉੱਪਰੇ ਬੰਨ ਲੈ ਬਈ ਫਿਰ।
ਹੂੰ ਹੂੰ
ਚੱਲ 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 ਮੈਂ।
ਦੂਆ ਬਾਈ।
ਹੂੰ 1 2 3, ਦੋ ਟੇਚੀਆਂ, ਜ਼ਿੰਮੇਵਾਰੀ ਤੇਰੀ ਹੈ।
ਹਾਂ, ਬਸ ਬਸ ਠੀਕ ਆ।
ਪਿਛਲੀ ਵਾਰੀ ਆਹ ਰਹਿ ਗਿਆ ਤਾਂ ਬੱਸ ਵਿੱਚ ਰਹਿ ਗਿਆ ਤਾਂ।
ਕਿੱਥੇ? ਨਹੀਂ,
ਹਾਂ, ਇੰਨਾ ਸੂਰ ਬੱਸ ਵਾਲਾ ਆਨਲਾਈਨ ਨੰਬਰ ਉਹਨੇ ਮੈਨੂੰ ਫੋਨ ਕਰਨ, ਉਹ ਬੱਸ ਵਾਲਾ ਵੀਡੀਓ ਦੇਖਦਾ ਤਾਂ ਮੇਰੀ ਆ, ਉਹਦਾ ਨੰਬਰ ਲੈ ਲਿਆ ਮੈਂ ਤੇ ਉਹ ਬੱਸ ਵਿੱਚ ਰਹਿ ਗਿਆ ਬੈਗ, ਪਾਸਪੋਰਟ ਵੀ ਇਹਦੇ ਪਿੱਛੇ। ਫਿਰ ਜਾ ਕੇ ਭੱਜ ਕੇ ਜਾ ਕੇ ਫੜ ਕੇ ਲੈ ਕੇ ਆਇਆ ਮੈਂ ਜਾ ਕੇ ਬੈਗ। ਆ ਬਿੰਨੂ ਮਿਲ ਮੱਦਰ ਬਿੰਨੂ ਮੜਾ। ਕੀ ਹਾਲ? ਠੀਕ ਹੈ, ਵਧੀਆ।
ਹਾਂ ਭਾਜੀ, ਕਿੱਦਾਂ ਭਾਜੀ?
ਹੋਰ
ਮੈਂ ਗੱਡੀ ਲੈ ਕੇ ਆਇਆ ਭਰਾ ਮੇਰਾ, ਮੈਂ ਕਿਹਾ ਗੱਡੀ ਸਾਡੇ ਵਾਲੀ ਲੱਗਦੀ। ਹੋਰ ਵਧੀਆ, ਠੀਕ ਠਾਕ।
ਐ ਠੀਕ ਠਾਕ। ਕੀ ਹਾਲ ਬੁੱਕ? ਠੀਕ ਹੈ। ਅੱਛਾ, ਉਹ ਆ ਜਾ ਭਾਈ।
ਸਾਡੀ ਵੀ ਕਰਦੇ ਕਰੋ ਫੁੱਟਬਾਲ ਵਾਲਿਆਂ ਉਹ ਗੱਡੀ ਗਈ ਆਪਣੀ, ਉਹ ਪਰ ਤੇ ਥੋੜਾ ਕੋਲ ਤੁਹਾਡੇ ਏਰੀਆ ਦਾ ਮੈਂ ਹੀ ਖੇਡਦਾ ਫੁੱਟਬਾਲ, ਉਹ ਉਦਾਂ ਮੈਂ ਕੱਢੀ ਪਈ ਆ।
ਅੱਛਾ, ਫੁੱਟਬਾਲ ਮੈਂ ਕਹਿੰਦਾ ਤੂੰ।
ਆ ਜਿਹੜੇ ਟੂਰਨਾਮੈਂਟ ਚੱਲੇ ਆ ਨਾ, 21,000 ਦਾ ਬੂਟ ਉੱਥੋਂ ਲੈ ਕੇ ਆਉਂਗਾ ਮੇਰੇ ਜਾ ਕੇ।
ਹਾਂ ਹਾਂ, ਉਹ ਵੈਰੀ ਗੁੱਡ, ਵੈਰੀ ਗੁੱਡ। ਕਿਹੜਾ ਪਿੰਡ ਹੈ?
ਪਿੰਡ ਰੇੜੂਆਣਾ ਜੀ, ਥੋੜਾ ਇਲਾਕੇ ਦਾ ਹੀ ਆ।
ਰੇਡੂਆਣਾ। ਠੀਕ ਹੈ, ਠੀਕ।
ਆਹ ਸਾਹਿਬ ਸਾਡੀ ਵੇਟ ਕਰੇ ਕੋਈ ਉਹ ਨਹੀਂ ਜਾਂਦਾ।
ਹਾਂ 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 ਹਾਂ, ਠੀਕ ਹੈ।
ਇਹ ਘੱਟ ਕੇ ਤੇ ਨਾਲ ਸਾਲੇ ਉੱਠ ਕੇ ਪਿਆ ਉਹ ਮਾਰਨਾ।
ਕਈ ਵਾਰ ਜਹਾਜ਼ 'ਚ ਨਾ ਭਾਰ ਵਜਨ ਹੋ ਜਾਂਦਾ, ਨਹੀਂ ਮੈਨੂੰ ਛੱਡ ਦੂੰਗੇ, ਫਿਰ ਤੂੰ ਲੈ ਆਈ ਜਾ ਕੇ ਇਹਨੂੰ।
ਠੀਕ ਹੈ, ਮੈਨੂੰ ਦੱਸ ਦਿਓ।
ਹੂੰ,
ਚਾਬੀ ਤਾਂ ਕੋਈ ਨਹੀਂ।
ਹਾਲੇ ਵੀ ਮੌਕਾ ਹੈਗਾ, ਦੇਖ ਲੈ।
ਅੱਛਾ ਜੀ, ਨਹੀਂ ਨਹੀਂ, ਕੋਈ ਨਹੀਂ, ਆਪਾਂ ਚੱਲਾਂਗੇ, ਮੈਂ ਵਾਅਦਾ ਰਿਹਾ ਤੁਹਾਡੇ ਨਾਲ, ਚੱਲਾਂਗੇ ਪੱਕਾ।
ਹਾਂ ਹਾਂ, ਠੀਕ ਹੈ ਜੀ, ਠੀਕ ਹੈ ਮੰਤ ਭਾਈ, ਫਿਰ ਓਕੇ। ਚਲੋ ਫਿਰ ਓਕੇ। ਚਾਰ ਇੱਧਰ ਬਹਿ ਜਾਣਗੇ, ਤਿੰਨ ਉੱਧਰ ਬੈਠਦੇ ਆ, ਤਿੰਨ ਇੱਧਰ ਬੈਠਦੇ ਆ ਫਿਰ।
ਇੱਕ ਜਗ੍ਹਾ ਰਸਤੇ 'ਚ ਖੜੇ ਆ, ਗੱਡੀਆਂ 'ਚ ਗੈਸ ਵਾਲੀਆਂ ਗੱਡੀਆਂ, ਸਾਰੇ ਬੰਦੇ ਥੱਲੇ ਲਾਤੇ। ਨਵਾਂ ਸ਼ਹਿਰ ਕ੍ਰਾਸ ਕਰ ਗਏ ਅਸੀਂ, ਐਨ ਟਾਈਮ ਨਾਲ ਜਾ ਰਹੇ ਹਾਂ, ਟਾਈਮ ਨਾਲ ਪਹੁੰਚ ਜਾਣਾ, ਬਾਕੀ ਤਾਂ ਟ੍ਰੈਫਿਕ ਜਾਮ ਨਾ ਮਿਲੇ। ਗੱਡੀ ਵੀ ਐਨ ਪੂਰੀ 80 ਦੀ ਸਪੀਡ ਪਰ ਜਾ ਰਹੀ ਹੈ ਆਪਣੀ। ਸਾਹਮਣੇ ਆ ਗੱਡੀ ਆਪਣੀ ਜਾ ਰਹੀ, ਪਿੱਛੇ ਪਿੱਛੇ ਅਸੀਂ। ਲਓ ਜੀ, ਫਗਵਾੜੇ ਪੁੱਜ ਗਏ ਆ, ਕ੍ਰਾਸ ਕਰਨ ਲੱਗਿਆ, ਸਿੱਧਾ ਲੁਧਿਆਣੇ ਨੂੰ ਲੰਘ ਜਾਂਦੇ ਆ ਰੋਡ। ਲਓ ਜੀ, ਹੁਣ ਚੜ੍ਹ ਕੇ ਦਿੱਲੀ ਹਾਈਵੇ ਤੇ। ਇੱਥੇ ਹੁਣ ਸਾਰੇ ਰੋਡ ਇਕੱਠੇ ਹੋ ਜਾਂਦੇ ਇੱਥੇ ਆ ਕੇ, ਇੱਥੇ ਟ੍ਰੈਫਿਕ ਵੱਧ ਜਾਣੀ ਹੁਣ। ਲਓ ਜੀ, ਜਲੰਧਰ ਵੀ ਕ੍ਰਾਸ ਕਰਤਾ ਸੀ, ਹੁਣ ਆਊਗਾ ਬਿਆਸ। ਇੱਕ ਤਾਂ ਭਾਈ ਸਾਡੇ ਬੰਦਿਆਂ ਨੂੰ ਭੁੱਖ ਬਹੁਤ ਲੱਗਦੀ ਹੈ। ਦੇਖੀ ਭਾਈ, ਪਿੱਛੇ ਨਾ ਮਾਰੀ। ਹਾਂਜੀ ਭਾਜੀ, ਭੁੱਖ ਲੱਗ ਗਈ? ਭੁੱਖ ਨਹੀਂ ਲੱਗੀ ਭਾਜੀ? ਫਿੱਟ ਹੋ ਗਏ ਹੁਣ ਤਾਂ, ਜਿੰਮ ਜਾਂਦੇ ਲੱਗਦੇ ਆ। ਦੇਖੋ, ਫਿੱਟ ਹੋ ਗਏ ਨਾ ਭਾਜੀ। ਸਰ, ਬੜੀ ਜ਼ਿੰਮੇਵਾਰੀ ਤੇਰੀ ਨੇ ਮੈਂ
ਹੋਰ ਵਿੱਚ ਨਹੀਂ ਮੈਂ ਰੱਖਿਆ, ਮੈਂ ਵਿੱਚ ਨਹੀਂ ਰੱਖਣਾ ਹੈਗਾ। ਉਹ ਦੂਸਰਾ ਆਪਾਂ ਤੋੜ ਕੇ ਨਹੀਂ ਤੋੜ ਕੇ ਨਾ ਕੋਈ ਕੱਢ ਨਾ ਲਵੇ।
ਤੇਰੇ 'ਤੇ ਪਿਆਰ ਆਉਂਦਾ ਮੈਨੂੰ ਅੱਜ ਬਹੁਤ ਜ਼ਿਆਦਾ, ਬਹੁਤ ਪਿਆਰ ਆ ਰਿਹਾ ਤੇਰੇ ਪਰ ਅੱਜ। ਨਹੀਂ, ਹੋਰ 10 ਘੰਟੇ ਰਹਿ ਗਏ, ਪੁੱਜ ਜਾਣਾ ਤਾਂ ਬਸ।
ਉਹ ਬਈ ਟਿਕਟਾਂ ਟੁਕਟਾਂ ਤਾਂ ਉਹ ਕਢਾਈ ਨਹੀਂ ਰੈਂਟ।
ਕੱਢ ਲੈਂਦੇ ਤੇ ਲੈ ਲੈਂਦੇ ਟਿਕਟਾਂ ਵੀ, ਦੇਖ ਲੈਂਦੇ, ਕਰ ਲੈਂਦੇ ਕੋਈ ਜੁਗਾੜ। ਚਲੋ ਲਿਆਓ ਜੀ ਰੋਟੀ, ਰਿਪੀਟ ਕਰਦੀ ਰੋਟੀ ਯਾਰ।
ਬਹੁਤ ਆ ਬਾਬੇ, ਕਿੰਨੀਆਂ ਕਾ
ਸ਼ੁਕਰੀਆ ਭਾਜੀ।
ਮੈਂ ਇੱਥੇ ਮੈਂ ਕਿੰਨੀਆਂ ਕੁ ਅਣਗਿਣਤ ਤੇ ਲਿਆ।
ਸਾਰੇ ਬੰਦੇ ਉੱਠ ਖੜੇ, ਨਿੰਮਾ ਝੋਟ ਅੜਿਆ ਬੈਠਾ ਹਲੇ। ਕਹਿੰਦਾ ਮੇਰੀ ਤਾਂ ਦੋ ਵਾਲੀ ਚਾਹ ਦਾ ਟਾਈਮ ਹੋਇਆ ਹੋਇਆ, ਮੈਂ ਤਾਂ ਪੀ ਕੇ ਉੱਠੂ। ਕਹਿੰਦਾ ਚਾਹ ਪਿਲਾਓ, ਮੈਂ ਤਾਂ ਤਾਂ ਹਿੱਲੂ। ਸਾਰੇ ਬੰਦੇ ਵੇਟ ਕਰ ਰਹੇ ਨਿੰਮੇ ਦੀ। ਉੱਠ ਖੜ ਭਾਈ,
ਮਰੋੜ ਚਾਹ ਪੀ ਦੇ ਬਾਈ,
ਉੱਠ ਖੜ ਭਾਈ, ਸਾਰੇ ਬੰਦੇ ਤੇਰੀ ਵੇਟ ਕਰ ਰਹੇ ਆ।
ਮਰੋੜ ਚਾਹ ਏ ਕੱਟ ਲੋ।
ਅਸੀਂ ਛੱਡ ਜਾਣਾ ਫਿਰ ਇੱਥੇ ਹੀ। ਨਹੀਂ, ਕਹਿੰਦਾ ਛੱਡ ਜਾਓ।
ਠੀਕ ਆ, ਮੇਰਾ ਆਪਣੇ ਕੋਲ ਆ।
ਅੱਛਾ, ਬੈਗ ਤੇਰੇ ਕੋਲ, ਫਿਰ ਤਾਂ ਲੈ ਕੇ ਜਾਣਾ ਪੈਣਾ ਬੈਗ ਤੇਰੇ ਕੋਲ ਅਜੇ। ਵੈਸੇ ਟੂਰ ਦਾ ਮਜ਼ਾ ਆ ਰਿਹਾ, ਵਿੱਚੇ ਬਰਸਾਤ, ਵਿੱਚੇ ਲੰਗਰ ਪਾਣੀ। ਜਦ ਹਲੇ ਸਿਰੇ ਪਹੁੰਚ ਕੇ ਕਿਆ ਹੋਊਗਾ, ਪਹਿਲੇ ਹੀ ਇੰਨਾ ਨਜ਼ਾਰਾ ਆ ਰਿਹਾ। ਹਲੇ ਮੌਸਮ ਠੰਡਾ ਠੰਡਾ ਹੋ ਗਿਆ ਨਾ।
ਹੈ ਜੇ ਬਲੌਗਰ
ਮੈਂ ਦੇਖ ਲਓ, ਮੈਨੂੰ ਗਲਤ ਨਹੀਂ ਬੋਲਣਾ ਹੈਗਾ, ਸੀਨ ਐਸੇ ਐਸੇ ਪਾ ਦੂੰਗਾ ਨਾ, ਅੱਗੇ ਪਿੱਛੇ ਘੁੰਮੂਗੇ।
ਤੀਨ ਮਾਰੇ ਪਾ ਵੀ ਬਣੇ ਪਏ ਆ, ਪਰ ਐ ਜੀ ਕੋਈ ਬਾਤ ਨਹੀਂ। ਇਹਦੇ ਵਾਲੀ ਉਹ ਛੱਡਦੀ ਐ ਵਾਲੀ।
ਬਿਆਸ ਰਿਵਰ ਆ ਗਿਆ ਜੀ, ਬਿਆਸ ਆ ਜੀ, ਬਿਆਸ ਰਿਵਰ ਆ ਗਏ ਬਾਈ ਰਾਈਆਂ ਆਪਾਂ ਹੁਣ ਇੱਥੇ ਆਹ ਥੋੜ੍ਹਾ ਪਾਰ ਕਰਨ ਤੋਂ ਬਾਅਦ ਇੰਨਾ ਕਿਤੇ ਜਾਮ ਲੱਗਦਾ ਆਹ ਰਾਈਆਂ ਆ ਕੇ। ਆਹ ਪੁਲ ਦਾ ਥੋੜ੍ਹਾ ਜਿਹਾ ਨਾ ਵਿਵਾਦ ਜਿਹਾ ਪਿਆ ਹੋਇਆ ਵੀ ਬਣ ਨਹੀਂ ਦੇ ਰਹੇ ਪੁਲ ਨੂੰ ਇਹ। ਜਿੱਦਣ ਇਹ ਪੁਲ ਬਣ ਕੇ ਫਿਰ ਹੋਰ ਅੱਧਾ ਘੰਟਾ ਬਚ ਜੂਗਾ ਆਪਣਾ। ਇੱਥੇ ਅੱਧਾ ਘੰਟਾ ਖਰਾਬ ਹੁੰਦਾ ਪੂਰਾ। ਲੋ ਜੀ, ਪੁੱਜ ਗਏ ਜੀ ਅੰਮ੍ਰਿਤਸਰ। ਦਰਬਾਰ ਸਾਹਿਬ ਨੂੰ ਥੱਲੇ ਥੱਲੇ ਲੰਘ ਜਾਂਦੇ ਆ, ਅਸੀਂ ਅੱਜ ਉੱਪਰ ਉੱਪਰ ਚੱਲੇ ਆ ਬਾਹਰੇ ਬਾਹਰ। ਉਹ ਦਰਸ਼ਨ ਡਿਊਟੀ ਆ ਗਈ ਇੱਧਰ। ਬਾਹਰੇ ਬਾਹਰ ਅਸੀਂ ਬਾਈਪਾਸ ਨੂੰ ਹੋ ਕੇ ਸਿੱਧਾ ਏਅਰਪੋਰਟ। ਸਾਨੂੰ ਪੂਰੇ 4 ਘੰਟੇ ਲੱਗੇ, 4 ਤੋਂ 4.5 ਘੰਟੇ ਲੱਗ ਜਾਣੇ। ਉਹ ਕਿਉਂ? ਉਹਨਾਂ ਗੱਡੀ ਦੀ ਜਿਹੜੀ ਰੇਸ ਬੰਨੀ ਹੋਈ 80 ਪਰ, 80 ਤੋਂ ਉੱਪਰ ਨਹੀਂ ਜਾਂਦੀ ਗੱਡੀ। ਕਿਤੇ ਕਿਤੇ ਮੌਕੇ ਮਿਲ ਜਾਂਦੇ ਗੱਡੀ ਭਜਾਉਣ ਦੇ, ਪਰ 80 ਤੋਂ ਉੱਪਰ ਜਾਂਦੀ ਨਹੀਂ ਹੈ ਗੱਡੀ। ਉਹ ਹਿਸਾਬ ਨਾਲ ਸਾਨੂੰ 4.5 ਘੰਟੇ ਲੱਗ ਗਏ। 1 ਵਜੇ ਚੱਲੇ ਤੇ 5 ਵਜੇ ਅਸੀਂ ਪਹੁੰਚ ਜਾਣਾ ਪੂਰੇ। ਇੰਨੀ ਟਾਈਮ ਸਾਨੂੰ ਗਾਹਾਂ ਲੱਗਣਾ, 4 ਤੋਂ 5 ਘੰਟੇ। ਇੱਥੋਂ ਅਸੀਂ ਜਾਣਾ ਪਹਿਲਾਂ ਸਿੰਗਾਪੁਰ, ਸਿੰਗਾਪੁਰ ਫਿਰ 2.5-3 ਘੰਟੇ ਵੇਟ ਕਰਕੇ, ਫਿਰ 4 ਘੰਟੇ ਫਿਰ ਸਿੰਗਾਪੁਰ ਤੋਂ ਥਾਈਲੈਂਡ। ਇੱਦਾਂ ਸਿੱਧਾ ਜਾ ਕੇ ਉਲਟੇ ਨੂੰ ਘੁੰਮਣਾ ਸੀ। ਥਾਈਲੈਂਡ ਤੋਂ ਉੱਪਰ ਨੂੰ ਹੋ ਕੇ ਜਾਣਾ। ਵੀ ਸਾਨੂੰ ਰਸਤੇ ਜਾਂਦੇ ਜਾਂਦੇ ਲਾਹ ਜਿਓ, ਤੁਸੀਂ ਗਾਹਾਂ ਚੜ੍ਹਾ ਲਓ। ਨਹੀਂ, ਕਹਿੰਦੇ ਪਹਿਲਾਂ ਸਿੰਗਾਪੁਰ ਲੈ ਕੇ ਜਾਊਂਗੇ, ਸਿੰਗਾਪੁਰ ਤੋਂ ਫਿਰ ਤੁਹਾਨੂੰ ਵਾਪਸ ਲੈ ਕੇ ਆਊਂਗੇ। ਕੋਈ ਨਹੀਂ, ਮੈਂ ਕਿਹਾ ਸਿੰਗਾਪੁਰ ਤੋਂ ਘੁੰਮ ਲੈਂਦੇ ਆ, ਦੇਖਾਂਗੇ ਸਿੰਗਾਪੁਰ ਜਾ ਕੇ ਵੀ ਉਹ ਅਗਲੀ ਵੀਡੀਓ 'ਚ ਪਾਵਾਂਗੇ ਸਿੰਗਾਪੁਰ ਵਾਲੇ ਐਂਟਰੀ ਦਿੰਦੇ ਕਿ ਨਹੀਂ ਦਿੰਦੇ ਹੈਗੇ। ਇਹ ਅਗਲੀ ਵੀਡੀਓ 'ਚ ਦੇਖਾਂਗੇ ਵੀ ਏਅਰਪੋਰਟ ਦੇ ਬਾਹਰ ਜਾ ਕੇ ਅਸੀਂ ਖਾਣਾ ਪਾਣੀ ਖਾ ਕੇ ਆ ਸਕਦੇ ਹਾਂ। ਏਅਰਪੋਰਟ ਤੇ ਅੰਦਰ ਥੋੜ੍ਹਾ ਮਹਿੰਗਾ ਹੁੰਦਾ, ਏਅਰਪੋਰਟ ਦੇ ਬਾਹਰ ਜਿਹੜਾ ਥੋੜ੍ਹਾ ਜਿਹਾ ਨਿਕਲ ਕੇ ਬਾਹਰ ਥੋੜ੍ਹਾ ਸਸਤਾ ਮਿਲ ਜਾਂਦਾ। ਉੱਥੇ ਉਹਨਾਂ ਏਅਰਪੋਰਟ ਪਰ ਕਿਆ ਕਹਿੰਦੇ, ਹੁਣ ਮੈਨੂੰ ਨਾਂ ਨਹੀਂ ਯਾਦ ਆਉਂਦਾ ਉਹਨਾਂ ਦੇ ਏਅਰਪੋਰਟ ਉੱਪਰ, ਉਹਨੂੰ ਕਹਿੰਦੇ ਉਹ ਅਗਲੀ ਵੀਡੀਓ 'ਚ ਐਕਸਪਲੇਨ ਕਰੂੰ। ਆਹ ਚੀਜ਼ ਤੋਂ ਡਰ ਲੱਗਦਾ ਤਾਂ ਹੀ ਅਸੀਂ 1 ਘੰਟਾ ਪਹਿਲਾਂ ਚੱਲੇ ਤੇ ਵੀ ਕਿਤੇ ਟ੍ਰੈਫਿਕ ਜਾਮ ਹੋਈ ਤੇ ਅਸੀਂ ਉਹੀ ਸਾਡਾ ਘੰਟਾ ਹੁਣ ਪੂਰੇ ਪੂਰੇ ਟਾਈਮ ਨਾਲ ਪਹੁੰਚਾਂਗੇ ਅਸੀਂ ਏਅਰਪੋਰਟ। 19 ਕਿਲੋਮੀਟਰ ਪੂਰਾ ਅੱਧਾ ਘੰਟਾ ਕਰ, 19 ਕਿਲੋਮੀਟਰ ਨੂੰ ਤੈਅ ਕਰਨ ਨੂੰ ਅੱਧਾ ਘੰਟਾ ਲੱਗ ਰਿਹਾ। ਅੰਮ੍ਰਿਤਸਰ ਦੇ ਵਿੱਚ ਪੁੱਜ ਗਏ ਅਸੀਂ। ਟ੍ਰੈਫਿਕ ਜਾਮ ਹੋ ਗਈ, ਖੜ੍ਹ ਗਈ ਗੱਡੀਆਂ। ਥੋੜ੍ਹੀ ਥੋੜ੍ਹੀ ਤੋਰੀ ਚੱਲੋ ਯਾਰ। ਲਓ ਜੀ, ਪੁੱਜ ਗਏ ਅਸੀਂ ਏਅਰਪੋਰਟ ਪਰ। ਉਹ ਮੁੰਡੇ ਜਾ ਰਹੇ, ਮੈਨੂੰ ਲੱਗਦਾ ਇਹ ਵੀ ਥਾਈਲੈਂਡ ਚੱਲੇ ਆ। ਇਹ ਤੁਰ ਕੇ ਚੱਲੇ, ਜ਼ਿਆਦਾ ਪੈਸੇ ਬਚਾਉਣ ਲੱਗ ਗਏ ਇਹ। ਇਹ ਬਜਟ ਵਿੱਚ ਚੱਲੇ ਲੱਗਦਾ ਮੈਨੂੰ ਇਹ। 2-3 ਮਿੰਟਾਂ 'ਚ ਆ ਜਾਓ ਬਾਈ। ਲੈ ਵੀ ਇੱਥੇ ਨੂੰ ਐਂਟਰੀ ਹੋਣ ਲੱਗੀ।
ਰੋਕ ਲਿਆ ਉਹਨਾਂ ਨੂੰ। ਪਿੱਛੇ ਸਾਡੀ ਗੱਡੀ ਘੇਰੀ ਹੋਈ, ਸਾਡੇ ਕੋਲ ਪੁਲਿਸ ਵਾਲਾ ਪਿਆਰ ਜੇ ਨਾਲ ਆਇਆ, ਕਹਿੰਦਾ ਤੁਹਾਡੀ ਗੱਡੀ 'ਚ ਕੋਈ ਅਸਲਾ ਉਸਲਾ ਤਾਂ ਨਹੀਂ ਹੈਗਾ। ਮੈਂ ਕਿਹਾ ਅਸੀਂ ਕੀ ਕਰਨਾ ਅਸਲਾ ਯਾਰ। ਬਸ ਯਾਰ ਏਦਾਂ ਵੀ ਹੋ ਜਾਂਦਾ ਕਈ ਵਾਰ।
ਫਾਰਮੈਲਿਟੀ ਵੀ ਹੁੰਦੀ ਹੈ ਵੀ ਚੱਲ ਸਿਕਿਉਰਿਟੀ ਦਾ।
ਨਹੀਂ ਉਹ ਕਰਨੀ ਪੈਂਦੀ ਬਾਈ, ਹੁਣ ਏਅਰਪੋਰਟ ਪਰ ਐਂਟਰੀ ਕਰਨ ਲੱਗੇ ਆ, ਠੀਕ ਹੈ। ਉਹ ਆਪਣਾ ਹੁਣ ਪਿੱਛੇ ਲਾਡੀ ਭਾਈ ਦੀ ਗੱਡੀ ਰੁਕੀ ਹੋਈ ਆ ਚੰਗੀ ਤਰ੍ਹਾਂ, ਤੇ ਪੁੱਛੀ ਤਾਂ ਕਿੰਨੇ ਮਿੰਟ ਤੱਕ ਫ੍ਰੀ ਹੁੰਦੀ ਹੈ, ਕਿੰਨੇ ਮਿੰਟ ਫ੍ਰੀ ਹੈ, ਕਿਤਨਾ ਮਿੰਟ ਫ੍ਰੀ ਹੈ? 5 ਮਿੰਟ ਵਾਸਤੇ ਪੈਸਾ ਕੋਈ ਨਹੀਂ ਹੈ।
ਮੈਂ ਤਾਂ ਪਾਰਕਿੰਗ ਲੱਗ
ਹੈਂ 10 ਮਿੰਟ ਹੁੰਦੇ ਆ।
10 ਮਿੰਟ ਹੁੰਦੇ ਆ।
ਕਿੰਨੇ ਪੈਸੇ ਲੈਂਦੇ? ਮੈਂ ਕਿਹਾ ਕਿੰਨੀ 50 ਰੁਪਏ, ਕਿੰਨੇ ਰੁਪਏ? 5 ਮਿੰਟ ਤਾਂ ਬਹੁਤ ਘੱਟ ਹੈ। ਲਓ ਜੀ ਪੁੱਜ ਗਏ ਜੀ ਏਅਰਪੋਰਟ ਅਸੀਂ। ਹਾਂ ਮਤਲਬ ਕੱਢੇ ਲੈ ਜਾਓ ਲਾ ਕੇ ਬਸ ਫਟਾਫਟ, 5 ਮਿੰਟ ਆਪਾਂ ਹੋਣੇ ਨਹੀਂ ਦੇਣੇ ਹੈ।
ਤੇ ਦੁਬਈ ਨੂੰ ਵੀ ਜਾਂਦੀ ਹੈ ਗੱਡੀ? ਆਹ ਗੱਡੀਆਂ ਕਹਿੰਦੇ।
ਸਾਡੇ ਬੰਦੇ ਛੱਡੇ ਨਹੀਂ ਹਾਲੇ ਤੱਕ, ਉਹਨਾਂ ਦੀ ਪੂਰੀ ਚੈਕਿੰਗ ਕਰਕੇ ਛੱਡੂਗਾ ਮੈਨੂੰ ਲੱਗਦਾ। ਦੇਖੋ ਕਿਸੇ ਕੋਲ ਅਸਲਾ ਹੀ ਤਾਂ ਨਹੀਂ ਮਿਲ ਗਿਆ। ਪਹਿਲਾਂ ਸਭ ਤੇ ਸਭ ਮੂਹਰੇ ਅੱਗੇ ਅੱਗੇ ਰਹੇ, ਪਰ ਆਇਆ ਏਅਰਪੋਰਟ ਤੋਂ ਸਭ ਤੋਂ ਪਿੱਛੇ ਦੇ ਇਹ। ਇੱਥੋਂ ਨਿਕਲ ਮੁੜਨੇ ਉੱਥੇ ਇੱਥੇ ਉਤਰ ਜੂਗਾ।
ਉਹ ਆ ਗਿਆ ਆਈ
ਆ ਗਏ ਪਿੱਛੇ, ਉਹ ਆ ਗਏ ਬਾਈ ਹੁਣੇ i20 ਵਾਲੇ ਆ ਗਏ ਵੀਰੇ। ਪਹਿਲੇ ਇਹਨਾਂ ਨੇ ਮਿਲਣਾ ਤਾਂ ਬਈ, ਮੈਂ ਕਿਹਾ ਏਅਰਪੋਰਟ ਅੰਦਰ ਹੀ ਆ ਜਾਓ ਬਈ। ਆਈ ਆ ਰੱਖੜੀ ਬੰਨਣ ਆਈ ਆ ਏਅਰਪੋਰਟ ਪਰ, ਕਹਿੰਦੀ ਵੀਰੇ ਦੀ ਰੱਖੜੀ ਬੰਨ੍ਹੀ, ਮੈਂ ਕਿਹਾ ਬਈ ਆ ਜਾ।
ਦੇਖੋ ਇੱਧਰ ਨੂੰ।
ਤੇ ਇੱਥੇ ਅੰਮ੍ਰਿਤਸਰ ਹੀ ਰਹਿੰਦੇ ਭੈਣ ਤੁਸੀਂ? Okay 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 okay.
ਮੈਂ ਦੁਬਈ ਹੁੰਨਾ, ਆਪਣੀ ਇੱਕ ਵਾਰੀ ਗੱਲ ਵੀ ਹੋਈ ਸੀ, ਤੁਹਾਨੂੰ ਸ਼ਾਇਦ ਚੇਤਾ ਭੁੱਲ ਗਿਆ ਹੋਵੇ।
ਅੱਛਾ ਅੱਛਾ ਜੀ, ਹਾਂ ਅੱਛਾ ਠੀਕ ਹੈ ਠੀਕ ਹੈ ਠੀਕ।
ਹਾਂਜੀ ਹਾਂਜੀ,
ਸ਼ੁਕਰੀਆ ਬੁੱਗੇ, ਇੰਨਾ ਟਾਈਮ ਤੁਸੀਂ ਕੱਢਿਆ ਵੀਰੇ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ।
Thank you so much.
ਉਹ ਨਹੀਂ ਨਹੀਂ, ਰਹਿਣ ਦੋ, ਕੋਈ ਨਾ, ਫਿਰ ਮਿਲਾਂਗੇ, ਕੋਈ ਚੱਕਰ ਨਹੀਂ।
ਆ ਪਿੱਛੇ ਨੀਲਾ ਜਿਹਾ ਪਿਆ ਨੋਟ, ਚੱਲ ਬਾਈ ਫੜ।
ਉਹ ਨਹੀਂ ਨਹੀਂ, ਕੋਈ ਨਾ, ਉਹ ਰਹਿਣ ਦੇ ਭਾਜੀ।
ਉਹ ਨਹੀਂ ਉੱਧਰ ਭਰਾ ਪਿਆ ਪਿਆ ਰੱਖੜੀਆਂ, ਉਹ ਰੱਖੜੀਆਂ ਇਹ।
ਉਹ ਯਾਰ,
ਠੀਕ ਹੈ ਕੁਲਦੀਪ ਬਾਈ, ਸਾਰੇ ਸਹੀ ਸਨ। ਉਹ ਕਿਆ ਕਹਿੰਦੇ ਪੁਲਿਸ ਵਾਲੇ ਪਿੱਛੇ?
ਉਹ ਤਾਂ ਚੈਕਿੰਗ।
ਉਹ ਫਿਰ ਮੈਨੂੰ ਰੋਕ ਲੈਂਦੇ ਆ, ਉਹ ਤੈਨੂੰ ਪਤਾ ਤਾਂ ਹੈ ਹੀ।
ਇਹਨਾਂ ਕਿਆ ਚੱਕਰ ਹੋਇਆ?
ਵਾਲੇ ਕਰਕੇ ਰੋਕ ਜਾਂਦੇ। ਉਹ ਕਹਿੰਦੇ ਮਿਲ ਕੇ ਜਾਓ, ਮੈਂ ਹੁਣ ਟਾਈਮ ਨਹੀਂ ਹੈਗਾ ਚੜਨਾ।
ਨਾ ਕਿਆ ਚੱਕਰ ਹੋਇਆ? ਅੱਛਾ ਪੁਲਿਸ ਵਾਲੇ ਜਾਣਦੇ ਤੇ
ਹਾਂ, ਇਹ ਬਾਈ ਕਹਿੰਦਾ ਵੀ ਰੋਕ ਕੇ ਲੈਂਦੇ, ਮੈਂ ਚਲੋ।
ਉਹ ਤਾਂ ਕਹਿੰਦੇ ਚਾਹ ਪਾਣੀ ਪੀ ਕੇ ਜਾ।
ਸਾਨੂੰ ਕਹਿੰਦੇ ਗੱਡੀ 'ਚ ਅਸਲਾ। ਮੈਂ ਕਿਹਾ ਪੂਰੀ ਗੱਡੀ ਅਸਲੇ ਨਾਲ ਭਰੀ ਹੋਈ ਹੈ।
ਕਿਹੜੇ ਸਾਰੇ ਬੰਦੇ ਅਸਲੇ ਵਾਲੇ ਆ।
ਹੂੰ ਲਓ ਬਈ, ਸਾਡਾ ਸਾਰਾ ਸਮਾਨ ਆ ਗਿਆ। ਸਾਨੂੰ ਇਹ ਵੀਰ ਲੈ ਕੇ ਆਇਆ ਤਾਂ ਇਹ ਚੰਡੀਗੜ੍ਹ ਤੋਂ ਲੈ ਕੇ ਇੱਥੇ ਤੱਕ। ਜੇ ਵੀਰ ਨੇ ਕਿਸੇ ਵੀ ਪੂਰੇ ਪੰਜਾਬ ਦੇ ਵਿੱਚ, ਪੰਜਾਬ ਤੋਂ ਕਿਤੇ ਬਾਹਰ ਟੈਕਸੀ ਟੂਸੀ ਕਰਨੀ, ਵੀਰ ਨੰਬਰ ਬੋਲ, ਸਸਤੇ ਰੇਟ 'ਚ ਹੈ ਨਾ।
ਜੀ ਸਤਿ ਸ਼੍ਰੀ ਅਕਾਲ। 98759 88888।
888।
ਹਾਂਜੀ।
ਮੈਨੂੰ WhatsApp ਵੀ ਕਰ ਦੇ ਆਪਣਾ ਨੰਬਰ, ਮੈਂ ਸਕਰੀਨ ਪਰ ਲਾ ਦੂੰਗਾ ਮੂਹਰੇ।
ਠੀਕ, ਠੀਕ ਹੈ ਜੀ, ਓਕੇ।
ਕਿਸੇ ਨੇ ਵੀ ਅੰਮ੍ਰਿਤਸਰ ਤੋਂ ਪੰਜਾਬ ਕਿਤੇ ਵੀ ਜਾਣਾ ਹੋਵੇ, ਦਿੱਲੀ ਤੋਂ ਵੀ ਆਉਣਾ ਹੋਵੇ, ਜਾਣਾ ਹੋਵੇ, ਸਸਤੇ।
ਜੀ ਜੀ, ਅੰਮ੍ਰਿਤਸਰ, ਚੰਡੀਗੜ੍ਹ।
ਇਹਨਾਂ ਦਾ ਕੰਮ ਜਿਹੜਾ ਨਾ ਪਿਕਅਪ ਡ੍ਰੌਪ ਹੈ, ਐ ਨਹੀਂ ਬਈ ਇੱਕ ਇੱਕ ਸਾਈਡ ਦਾ ਰੇਟ ਨਹੀਂ ਹੁੰਦਾ, One way ਦਾ ਹੁੰਦਾ ਸਾਡਾ ਵੀ।
ਜੀ ਜੀ, one way, one way.
ਇਹ ਕਹਿੰਦੇ ਵੀ ਜਦੋਂ ਤੁਸੀਂ ਅਪ ਡਾਊਨ ਨਹੀਂ ਲੈਂਦੇ ਹੈਗੇ, ਸਿੰਗਲ ਵੇ ਦਾ ਲੈਂਦੇ, ਜਾਇਜ਼ ਰੇਟ ਤੇ।
Up down ਨਹੀਂ ਲੈਂਦੇ ਹੈਗੇ ਆ ਆਪਾਂ, ਜਾਇਜ਼ ਰੇਟ ਤੇ। ਬਿਲਕੁਲ।
ਸ਼ੁਕਰੀਆ ਵੀਰੇ, ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਸਹੀ ਸਲਾਮਤ ਲੈ ਕੇ ਆਏ, ਟਾਈਮ ਨਾਲ ਪਹੁੰਚਾ ਤਾ ਤੁਸੀਂ, ਧੰਨਵਾਦ।
ਧੰਨਵਾਦ, ਧੰਨਵਾਦ, ਧੰਨਵਾਦ ਜੀ, ਧੰਨਵਾਦ ਜੀ।
ਤੇ ਹੁਣ ਆਪਾਂ ਅੱਜ ਦੀ ਵੀਡੀਓ ਇੱਥੇ ਬੰਦ ਕਰਦੇ ਹਾਂ ਤੇ ਅਗਲਾ ਵਲੌਗ ਅੰਮ੍ਰਿਤਸਰ ਤੋਂ ਲੈ ਕੇ ਥਾਈਲੈਂਡ ਤੱਕ ਦਾ ਆਪਾਂ ਬਣਾਵਾਂਗੇ, ਜਿਹਦੇ ਵਿੱਚ ਸਾਰਾ ਕੁਝ ਦੱਸਾਂਗੇ, ਕਿੰਨੇ ਦੀ ਟਿਕਟ ਹੋਈ, ਕਿੰਨੇ ਦੀ ਸਾਡੀਆਂ ਟੈਕਸੀ ਹੋਈ, ਸਾਰਾ ਕੁਝ ਦੱਸਾਂਗੇ ਅਗਲੇ ਵਲੌਗ ਦੇ। ਉਹ ਅਗਲਾ ਦੇਖੋ ਧਮਾਕੇਦਾਰ।
ਹੈਲੋ, ਕੀ ਹਾਲ ਹੈ ਬਾਬਾ ਜੀ?
ਲਾਡੀ ਭਾਜੀ ਪਹਿਲੀ ਵਾਰ ਚੱਲੇ ਸਾਡੇ ਨਾਲ, ਇਹ ਕਹਿੰਦਾ ਥਾਈਲੈਂਡ ਥਾਈਲੈਂਡ ਕਰੀ ਜਾਂਦੇ, ਸਾਨੂੰ ਦਿਖਾਇਓ।
ਹੋ ਯਾਰ, ਕੀ ਕਰਦੇ ਹੋ?
ਲੈ ਕਹਿੰਦਾ।